Hello friends, welcome to back my channel Anshdeep Sandhu vlog. ਅੱਜ ਆਪਾਂ ਸਿਰਫ ਦੋ ਚੀਜ਼ਾਂ ਤੋਂ ਬਣਾਉਣ ਜਾ ਰਹੇ ਹਾਂ ਇਨਸਟੈਂਟ ਰੈਸਪੀ, ਜਿਸ ਦਾ ਨਾਮ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ। ਜਦੋਂ ਮਹਿਮਾਨ ਹੋਣ ਜ਼ਿਆਦਾ ਤੇ ਟਾਈਮ ਹੋਵੇ ਘੱਟ, ਤਾਂ ਤੁਸੀਂ ਇਹ ਰੈਸਪੀ ਜਲਦੀ ਤੋਂ ਤਿਆਰ ਕਰਕੇ ਉਹਨਾਂ ਨੂੰ ਸਰਵ ਕਰ ਸਕਦੇ ਹੋ। ਤੇ ਇਹ ਖਾਣ ਵਿੱਚ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਤੇ ਖਾਣ ਸਵਾਦ ਵੀ ਬਹੁਤ ਜ਼ਿਆਦਾ ਹੁੰਦੀ ਹੈ। ਇਹਨੂੰ ਬੱਚੇ ਤੋਂ ਲੈ ਕੇ ਵੱਡੇ ਹਰ ਕੋਈ ਪਸੰਦ ਕਰਦਾ ਹੈ। ਉਸ ਲਈ ਘਰ ਵਿੱਚ ਪਈਆਂ ਸਿਰਫ ਦੋ ਚੀਜ਼ਾਂ ਤੋਂ ਰੈਸਪੀ ਬਣਾਵਾਂਗੇ। ਉਸ ਲਈ ਆਪਾਂ 1.5 ਕਿਲੋ ਦੁੱਧ ਲਿਆ ਏ ਤੇ ਇੱਕ ਬ੍ਰੈਡ ਦਾ ਪੈਕੇਟ ਲਵਾਂਗੇ। ਆਪਾਂ ਇਹ ਰੈਸਪੀ ਬਣਾਉਣ ਲਈ 1.5 ਕਿਲੋ ਦੁੱਧ ਲਿਆ ਏ ਤੇ ਇਹ ਪੂਰਾ ਫੁੱਲ ਫੈਟ ਦੁੱਧ ਲਿਆ ਏ ਮੱਝ ਦਾ, ਤੇ ਆਪਾਂ ਉਸ ਦੁੱਧ ਵਿੱਚ ਥੋੜਾ ਜਿਹਾ ਅਲੱਗ ਕਰ ਲਿਆ ਏ ਤੇ ਦੁੱਧ ਨੂੰ ਗਰਮ ਹੋਣ ਲਈ ਰੱਖ ਦਿੱਤਾ ਏ। ਜਦੋਂ ਇਸ ਤੇ ਉਬਾਲ ਆ ਗਿਆ, ਇਸ ਵਿੱਚ ਆਪਾਂ ਥੋੜਾ ਜਿਹਾ ਕਸਟਰਡ ਪਾਊਡਰ ਐਡ ਕਰਾਂਗੇ। ਜੇ ਤੁਹਾਡੇ ਕੋਲ ਕਸਟਰਡ ਪਾਊਡਰ ਨਹੀਂ ਹੈ, ਤੁਸੀਂ ਕੇਸਰ ਵੀ ਐਡ ਕਰ ਸਕਦੇ ਹੋ। ਆਪਾਂ ਇੱਕ ਚਮਚਾ ਕੇਸਰ ਪਾਊਡਰ ਲਵਾਂਗੇ। ਇੱਕ ਚਮਚਾ ਆਪਾਂ ਕਸਟਰਡ ਪਾਊਡਰ ਲਿਆ ਏ। ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਦੁੱਧ ਨੂੰ ਆਪਣੇ ਉਬਾਲਾ ਆਉਣਾ ਸਟਾਰਟ ਹੋ ਚੁੱਕਿਆ ਹੈ। ਦੁੱਧ ਵਿੱਚ ਉਬਾਲ ਆ ਚੁੱਕਿਆ ਹੈ। ਹੁਣ ਇਸ ਵਿੱਚ ਕਸਟਰਡ ਵਾਲਾ ਦੁੱਧ ਜੋ ਆਪਾਂ ਲਿਆ ਸੀ ਸਾਈਡ ਤੋਂ, ਉਸ ਨੂੰ ਐਡ ਕਰਕੇ ਚਲਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਨਾਲ ਹੀ ਇਸ ਵਿੱਚ ਥੋੜੀ ਜੀ ਆਪਾਂ ਟੇਸਟ ਅਕੋਰਡਿੰਗ ਖੰਡ ਪਾਵਾਂਗੇ। ਆਪਾਂ 4 ਚਮਚ ਖੰਡ ਦੇ ਲਏ ਨੇ। ਇਸ ਨੂੰ ਵੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਾਂ ਦੁੱਧ ਨੂੰ ਮੀਡੀਅਮ ਫਲੇਮ ਤੇ ਰੱਖਿਆ ਉਬਾਲ ਆਉਣ ਲਈ। ਖੰਡ ਇਸ ਵਿੱਚ ਪਾ ਦਿੱਤੀ ਸੀ। ਹੁਣ ਆਪਾਂ ਦੋ ਫਲੇਵਰ ਲਏ ਨੇ, ਇੱਕ ਕਾਰਡਾਮੋਮ ਲਿਆ ਹੈ ਇਲਾਇਚੀ ਫਲੇਵਰ, ਇੱਕ ਵੈਨੀਲਾ ਫਲੇਵਰ ਲਿਆ ਹੈ। ਇਸ ਦਾ ਹਲਕੀਆਂ ਜਿਹੀਆਂ ਡ੍ਰੌਪਸ ਇਸ ਵਿੱਚ ਐਡ ਕਰਾਂਗੇ ਤਾਂ ਕਿ ਇਸ ਦਾ ਫਲੇਵਰ ਤੇ ਟੈਕਸਚਰ ਵਧੀਆ ਆਵੇ। ਇਸ ਵਿੱਚ ਦੋਵੇਂ ਫਲੇਵਰ ਐਡ ਕਰ ਦਿੱਤੇ ਨੇ। ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨਾਲ ਜੋ ਕੀ ਹੈ, ਇਹਦਾ ਸਵਾਦ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇਸ ਵਿੱਚ ਉਬਾਲ ਆਉਣਾ ਸਟਾਰਟ ਹੋ ਚੁੱਕਿਆ ਹੈ। ਹੁਣ ਇਸ ਵਿੱਚ ਮਲਾਈ ਐਡ ਕਰਾਂਗੇ ਤਾਂ ਕਿ ਇਹ ਥੋੜੀ ਜਿਹੀ ਦਾਣੇਦਾਰ ਰਬੜੀ ਬਣ ਕੇ ਤਿਆਰ ਹੋ ਜੇ। ਫਰੈਂਡਸ, ਆਪਾਂ ਬਣਾਉਣ ਜਾ ਰਹੇ ਹਾਂ ਬ੍ਰੈਡ ਕਲਾਕੰਦ। ਇਹ ਬਹੁਤ ਇੰਸਟੈਂਟ ਰੈਸਪੀ ਹੈ ਤੇ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਵਿੱਚ ਆਪਾਂ 2 ਚਮਚੇ ਮਲਾਈ ਦੇ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇੱਕ ਚੁਟਕੀ ਇਸ ਵਿੱਚ ਆਪਾਂ ਬੇਕਿੰਗ ਸੋਡਾ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਇੱਕ ਚਮਚ ਆਪਾਂ ਸੁੱਕਾ ਦੁੱਧ ਲਿਆ ਹੈ, ਇਸ ਨੂੰ ਵੀ ਹੁਣ ਐਡ ਕਰਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨੂੰ ਨਾਲ ਦੀ ਨਾਲ ਹਿਲਾਉਂਦੇ ਰਵਾਂਗੇ ਤਾਂ ਕਿ ਇਸ ਦੀਆਂ ਲੰਪਸ ਨਾ ਬਣਨ। ਚੰਗੀ ਤਰ੍ਹਾਂ ਮਿਕਸ ਕਰਾਂਗੇ ਇਸ ਨੂੰ। ਇਸ ਵਿੱਚ 2-3 ਉਬਾਲ ਆ ਚੁੱਕੇ ਨੇ। ਹੁਣ ਇਸ ਵਿੱਚ ਆਪਾਂ ਇੱਕ ਚਮਚਾ ਦਹੀਂ ਦਾ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦਹੀਂ ਐਡ ਕਰਨ ਤੋਂ ਬਾਅਦ ਜੇ ਤੁਹਾਡੇ ਕੋਲ ਦਹੀਂ ਨਹੀਂ, ਤੁਸੀਂ ਹਲਕਾ ਜਿਹਾ ਨਿੰਬੂ ਵੀ ਐਡ ਕਰ ਸਕਦੇ ਹੋ। ਆਪਾਂ ਇਸ ਨੂੰ 10 ਤੋਂ 15 ਉਬਾਲੇ ਦਵਾ ਲਏ ਨੇ ਤੇ ਆਪਾਂ ਇੰਨੀ ਦੇਰ ਤੱਕ ਉਬਾਲੇ ਦਵਾਉਣੇ ਨੇ ਤਾਂ ਕਿ ਥੋੜਾ ਥਿੱਕ ਹੋ ਜਾਵੇ। ਇਹ ਪਹਿਲਾਂ ਨਾਲੋਂ ਥਿੱਕ ਹੋ ਚੁੱਕਿਆ ਹੈ। ਆਪਾਂ ਬ੍ਰੈਡ ਦੇ ਕੁਝ ਸਲਾਈਸ ਲਏ ਨੇ, ਹੁਣ ਇਹਨਾਂ ਦੇ ਆਪਾਂ ਕਿਨਾਰੇ ਕੱਟ ਲਵਾਂਗੇ। ਆਪਾਂ ਸਾਰੇ ਬ੍ਰੈਡ ਸਲਾਈਸ ਕੱਟ ਲਏ ਨੇ। ਇਹ ਆਪਾਂ ਵੇਸਟ ਨਹੀਂ ਕਰਨੇ, ਬ੍ਰੈਡ ਕ੍ਰੰਬ ਬਣਾਉਣ ਦੇ ਕੰਮ ਆਉਣਗੇ। ਇਹ ਆਪਾਂ ਬ੍ਰੈਡ ਕ੍ਰੰਬ ਬਣਾਉਣ ਦੇ ਕੰਮ ਵਿੱਚ ਯੂਜ਼ ਕਰਾਂਗੇ। ਹੁਣ ਆਪਾਂ ਬ੍ਰੈਡ ਦੇ ਸਲਾਈਸ ਲੈ ਲਏ ਨੇ ਸਾਰੇ, ਇਹਨਾਂ ਨੂੰ ਆਪਾਂ ਇਦਾਂ ਕੱਟ ਲਿਆ ਸੀ। ਬਰਾਊਨ ਸਾਈਡ ਸਾਰੀ ਇਹਨਾਂ ਦੀ ਕੱਟ ਲਈਏ। ਹੁਣ ਇਸ ਬਰਤਨ ਵਿੱਚ ਜੋ ਆਪਾਂ ਰਬੜੀ ਤਿਆਰ ਕਰੀ ਸੀ, ਉਸ ਨੂੰ ਐਡ ਕਰਾਂਗੇ। ਥੋੜੀ ਥੋੜੀ ਹੀ ਐਡ ਕਰਨੀ ਹੈ। ਇਸ ਨੂੰ ਚੰਗੀ ਤਰ੍ਹਾਂ ਇਸ ਉੱਤੇ ਫੈਲਾਵਾਂਗੇ, ਸਪਰੈਡ ਕਰਾਂਗੇ। ਤੇ ਉੱਪਰ ਬ੍ਰੈਡ ਦੇ ਸਲਾਈਸ ਰੱਖਾਂਗੇ। ਇਸ ਉੱਪਰ ਫਿਰ ਆਪਾਂ ਆਪਣੀ ਰਬੜੀ ਜੋ ਤਿਆਰ ਕਰੀ ਹੋਈ, ਉਸ ਨੂੰ ਐਡ ਕਰਾਂਗੇ। ਐਦਾਂ ਆਪਾਂ ਸਾਰੇ ਸਲਾਈਸ ਰੱਖ ਲੈਣੇ। ਇਸ ਉੱਪਰ ਫਿਰ ਤੋਂ ਰਬੜੀ ਐਡ ਕਰਾਂਗੇ, ਚੰਗੀ ਤਰ੍ਹਾਂ ਸਪਰੈਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਐਡ ਕਰਨ ਤੋਂ ਬਾਅਦ ਇਸ ਨੂੰ ਫ੍ਰਿਜ ਵਿੱਚ ਘੰਟੇ ਲਈ ਰੱਖ ਦੇਵਾਂਗੇ ਤਾਂ ਕਿ ਠੰਡੀ ਹੋ ਜਾਵੇ।
ਜੇ ਤੁਹਾਡੇ ਕੋਲ ਟਾਈਮ ਘੱਟ ਹੈ ਤਾਂ ਤੁਸੀਂ ਇਸ ਨੂੰ ਇੰਸਟੈਂਟ ਵੀ ਸਰਵ ਕਰ ਸਕਦੇ ਹੋ। ਆਪਣੀ ਇੰਸਟੈਂਟ ਬ੍ਰੈਡ ਰਬੜੀ ਜਾਂ ਬ੍ਰੈਡ ਕਲਾਕੰਦ ਵੀ ਕਹਿ ਸਕਦੇ ਹੋ, ਬਣ ਕੇ ਤਿਆਰ ਹੈ। ਇਸ ਨੂੰ ਗਰਮਾ ਗਰਮ ਜਾਂ ਠੰਡੀ ਕਰਕੇ ਸਰਵ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching. ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਫਰੈਂਡਸ, ਤਾਂ ਕਿ ਪਤਾ ਲੱਗਦਾ ਰਹੇ ਆਪਣੀ ਕੋਈ ਗਲਤੀ ਤਾਂ ਨਹੀਂ। ਤੇ ਇਹ ਰੈਸਪੀ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਸਭ ਨੂੰ ਬਣਾ ਕੇ ਖਵਾਓ। Thank you for watching.